ਪਾਕਿਸਤਾਨ ਦੇ ਬਾਰਡਰ ਤੋਂ ਕੁਝ ਹੀ ਦੂਰੀ ਤੇ ਹੈ ਪਿੰਡ ਦਾਨੇਵਾਲਾ ਸਤਕੋਸੀ। ਇਹ ਉਹੀ ਪਿੰਡ ਹੈ ਜਿੱਥੇ ਸ਼ਹੀਦ ਭਗਤ ਸਿੰਘ ਨੇ ਕੁਝ ਸਮੇਂ ਲਈ ਠਹਿਰਾਓ ਵੀ ਕੀਤਾ ਸੀ। ਇਸ ਪਿੰਡ ਨੇ ਇੰਨਾ ਮੀਂਹ ਕਦੇ ਨਹੀਂ ਦੇਖਿਆ। ਪਿੰਡ ਦੇ ਬਾਹਰ ਖੇਤਾਂ ਵਿੱਚ ਅੱਜ ਵੀ ਪਾਣੀ ਖੜਾ ਹੈ। ਮਾਨਸੂਨ ਦੇ ਇਸ ਮੀਂਹ ਨੇ ਪਿੰਡ ਵਾਸੀਆਂ ਨੂੰ ਵੱਡਾ ਜ਼ਖਮ ਤਾਂ ਇਸ ਵਾਰੀ ਦਿੱਤਾ ਹੀ ਹੈ, ਉੱਥੇ ਪਿੰਡ ਦੀ ਜ਼ਮੀਨ ਵਿੱਚੋਂ ਲੰਘਦੀ ਅਬੁਲ ਖੁਰਾਣਾ ਡਰੇਨ ਦੀ ਪਿਛਲੇ ਤਿੰਨ ਸਾਲਾਂ ਤੋਂ ਕੋਈ ਸਫਾਈ ਨਹੀਂ ਹੋਈ। ਇਹ ਸਰਕਾਰ ਦੀ ਪੋਲ ਵੀ ਖੋਲ੍ਹਦੀ ਹੈ। ਇਸੇ ਕਰਕੇ ਹੀ ਪਿੰਡ ਦੇ ਖੇਤਾਂ ਵਿੱਚੋਂ ਪਾਣੀ ਦੀ ਨਿਕਾਸੀ ਸੰਭਵ ਨਾ ਹੋ ਸਕੀ। ਭਾਵੇਂ ਦਾਨੇਵਾਲਾ ਪਿੰਡ ਦੇ ਰਕਬੇ ਵਿੱਚੋਂ ਬਹੁਤਾ ਪਾਣੀ ਨਿਕਲ ਚੁੱਕਾ ਹੈ ਜਾਂ ਧਰਤੀ ਵਿੱਚ ਸਮਾ ਗਿਆ ਹੈ, ਪਰ ਜਿੱਥੇ ਕਿਤੇ ਵੀ ਹੁਣ ਖੜਾ ਹੈ ਉੱਥੇ ਤਬਾਹੀ ਹੀ ਉਠਾ ਰਿਹਾ ਹੈ। ਜਿਵੇਂ ਜਿਵੇਂ ਦਿਨ ਲੰਘ ਰਹੇ ਨੇ, ਪਿੰਡ ਦੀ ਇੱਕ ਬਸਤੀ ਦੇ ਪੰਜਾਹ ਤੋਂ ਵੱਧ ਘਰਾਂ ਦਾ ਨੁਕਸਾਨ ਸਾਹਮਣੇ ਆ ਰਿਹਾ ਹੈ। Radio Punjab Today ਦੀ ਟੀਮ ਨੇ ਇਹ ਨੁਕਸਾਨ ਦਿਖਾਉਣ ਦੀ ਹਰ ਸੰਭਵ ਕੋਸ਼ਿਸ਼ ਕੀਤੀ। ਪ੍ਰਭਾਵਿਤ ਪਰਿਵਾਰਾਂ ਨੇ ਕੈਮਰਾ ਟੀਮ ਨੂੰ ਆਪਣੇ ਘਰਾਂ ਵਿੱਚ ਲਿਜਾ ਕੇ ਨੁਕਸਾਨ ਦਿਖਾਇਆ ਤਾਂ ਜੋ ਉਹਨਾਂ ਦੇ ਨੁਕਸਾਨ ਨੂੰ ਸਰਕਾਰ ਦੇਖ ਸਕੇ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਚੌਦ੍ਹਵੇਂ ਦਿਨ ਵੀ ਹੋਏ ਨੁਕਸਾਨ ਦਾ ਨਾ ਤਾਂ ਜਾਇਜ਼ਾ ਲਿਆ, ਨਾ ਹੀ ਕਲਮਬੰਦ ਕੀਤਾ। ਇਹਨਾਂ ਲੋਕਾਂ ਨੂੰ ਸਰਕਾਰ ਤੋਂ ਘਰਾਂ ਨੂੰ ਹੋ ਰਹੇ ਨੁਕਸਾਨ ਤੋਂ ਬਚਾਉਣ ਦੀ ਮਦਦ ਦੀ ਲੋੜ ਹੈ। ਡਰਦੇ ਪ੍ਰਭਾਵਿਤ ਪਰਿਵਾਰ ਬਾਹਰ ਖੁੱਲ੍ਹੇ ਅਸਮਾਨ ਥੱਲੇ ਸੌਣ ਨੂੰ ਮਜਬੂਰ ਨੇ। Radio Punjab Today ਦੇ ਉੱਤੇ ਅਸੀਂ ਲਗਾਤਾਰ ਮੀਂਹ ਨਾਲ ਹੋਈ ਬਰਬਾਦੀ ਦੀ ਤਸਵੀਰ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਤਾਂ ਜੋ ਸਰਕਾਰ ਨੂੰ ਪਤਾ ਲੱਗ ਜੇ ਕਿ Punjab ਦੇ ਵਿੱਚ ਇਹ ਫਾਜ਼ਿਲਕਾ ਅਬੋਹਰ ਇਲਾਕਾ ਜਿਹੜਾ ਕਿਹੜੇ ਹਾਲਾਤਾਂ ਦੇ ਵਿੱਚੋਂ ਲੰਘ ਰਿਹਾ। ਹੁਣ ਮੈਂ ਆਪਣੇ ਜੱਦੀ ਪਿੰਡ ਦਾਨੇਵਾਲਾ ਸਤਕੋਸੀ ਦੇ ਵਿੱਚ ਹਾਂ। ਇੱਥੇ ਵੀ ਪਾਣੀ ਦੀ ਮਾਰ ਪਈ, ਪਰ ਜ਼ਿਆਦਾ ਫਸਲਾਂ ਨੂੰ ਨਹੀਂ ਪਈ, ਪਰ ਘਰਾਂ ਦਾ ਨੁਕਸਾਨ ਜ਼ਰੂਰ ਹੋਇਆ। ਜਿਸ ਇਸ ਇਲਾਕੇ ਦੇ ਵਿੱਚ ਮੈਂ ਹਾਂ, ਇਹਦੇ ਪਿਛਲੇ ਪਾਸੇ ਖੇਤ ਹੈ ਤੇ ਖੇਤਾਂ ਦਾ ਪਾਣੀ ਜਿਹੜਾ ਪੰਜ ਕੋਸੀ ਤੋਂ ਚੱਲ ਕੇ ਆ ਕੇ ਤੇ ਇੱਥੇ ਕੋਈ ਤਿੰਨ ਚਾਰ ਫੁੱਟ ਪਾਣੀ ਖੜ ਗਿਆ ਸੀ। ਬੇਸ਼ੱਕ ਹੁਣ ਪਾਣੀ ਦੀ ਨਿਕਾਸੀ ਹੋ ਗਈ ਹੈ। ਨਿਕਾਸੀ ਹੋਣ ਤੋਂ ਬਾਅਦ ਉਹਦੇ ਰਿਜ਼ਲਟ ਹੁਣ ਆਉਣੇ ਸ਼ੁਰੂ ਹੋਏ ਨੇ। ਘਰਾਂ 'ਚ ਤਰੇੜਾਂ ਚੱਲਣੀਆਂ ਸ਼ੁਰੂ ਹੋ ਗਈਆਂ, ਘਰਾਂ ਦੀਆਂ ਫਰਸ਼ਾਂ ਬੈਠਣੀਆਂ ਸ਼ੁਰੂ ਹੋ ਗਈਆਂ, ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੈ। ਤੇ ਮੇਰੇ ਨਾਲ ਪਿੰਡ ਦੇ ਕੁਝ ਵਾਸੀ ਨੇ, ਅਸੀਂ ਉਹਨਾਂ ਨਾਲ ਗੱਲਾਂ ਕਰਦੇ ਹਾਂ। ਛੋਟੇ ਵੀਰ, ਕਿੰਨਾ ਕੁ ਪਿੰਡ ਦੇ ਵਿੱਚ ਨੁਕਸਾਨ ਇਹਨਾਂ ਘਰਾਂ 'ਚ ਹੋਇਆ?
ਬਾਈ ਜੀ, ਸਵਰਨ ਸਿੰਘ ਦਾਨੇਵਾਲੀਆ ਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ Punjab Today ਦੇ।
ਇੱਧਰ ਤੱਕ।
ਬਾਈ ਜੀ, ਨੁਕਸਾਨ ਤਾਂ ਸੱਠ ਤੋਂ ਸੱਤਰ ਪਰਸੈਂਟ ਹੋਇਆ ਲੋਕਾਂ ਦੇ ਮਕਾਨ। ਜਦੋਂ ਮੀਂਹ ਆਇਆ, ਮੀਂਹ ਆਉਣ ਤੋਂ ਬਾਅਦ ਹੌਲੀ ਹੌਲੀ ਬੈਠੀ ਜਾਂਦੇ, ਹੁਣ ਵੀ ਤਰੇੜਾਂ ਆਈ ਜਾਂਦੀਆਂ। ਫਰਸ਼ ਲੋਕਾਂ ਦੇ ਬੈਠ ਗਏ, ਕੰਧਾਂ ਸੀਗੀਆਂ ਜਿਹੜੀਆਂ ਉਹ ਬੈਠ ਗਈਆਂ।
ਹੂੰ ਹੂੰ
ਸੱਠ ਤੋਂ ਸੱਤਰ ਪਰਸੈਂਟ ਨੁਕਸਾਨ ਹੋਇਆ ਜੀ ਮਕਾਨਾਂ ਦਾ ਜੀ।
ਹੂੰ ਹੂੰ ਜੀ।
ਜੀ ਹਾਂਜੀ।
ਤੇ ਬਾਈ ਇੰਨਾ ਮੀਂਹ ਕਿਤੇ ਦੇਖਿਆ ਤੁਸੀਂ?
ਨਹੀਂ ਬਾਈ ਜੀ, ਕਿਤੇ ਨਹੀਂ ਵੇਖਿਆ ਜੀ ਅਸੀਂ।
ਹਾਂ,
ਪਹਿਲੀ ਵਾਰ ਹੀ ਵੇਖਿਆ ਜੀ ਇੰਨਾ ਵੀ ਪਾਣੀ ਰੁਕ ਜਾਣਾ, ਚਾਰ ਚਾਰ ਪੰਜ ਫੁੱਟ ਪਾਣੀ ਪਾ- ਰੁਕ ਗਿਆ ਜੀ, ਪੰਜ ਪੰਜ ਫੁੱਟ।
ਹੂੰ
ਤੇ ਹੁਣ ਮਕਾਨ ਸਾਡੇ ਸਾਰੇ ਜਿਹੜੇ ਜੀ ਉਹ ਪੱਟਣੇ ਸ਼ੁਰੂ ਹੋ ਗਏ ਜੀ।
ਚਲੋ ਆ ਜਾਓ ਆਪਾਂ ਕੁਝ ਵੇਖੀਏ ਘਰ।
ਹਾਂਜੀ।
ਤੇਰਾ ਕਿੰਨਾ ਕੁ ਨੁਕਸਾਨ ਹੋ ਗਿਆ ਮਤਲਬ?
ਮਕਾਨ ਦੀ ਤਰੇੜਾਂ ਆਈਆਂ ਜੀ ਬਹੁਤ ਜ਼ਿਆਦਾ ਜੀ।
ਅੱਛਾ,
ਹਾਂਜੀ, ਫਰਸ਼ ਬਹਿ ਗਏ ਸਾਰੇ ਪਿੱਛੇ ਮਕਾਨ ਦੇ, ਪਾਣੀ ਚਾਰ ਚਾਰ ਫੁੱਟ ਪਾਣੀ ਖੜ੍ਹ ਗਿਆ ਸੀਗਾ ਜੀ।
ਹਾਂ ਹਾਂ,
ਔਰ ਕਰਕੇ ਮਕਾਨ ਦੇ ਫਰਸ਼ ਬਹਿ ਗਏ, ਤਰੇੜਾਂ ਆ ਗਈਆਂ, ਕਾਫੀ ਨੁਕਸਾਨ ਹੋਇਆ ਜੀ।
ਅੱਛਾ। ਹੁਣ ਅੱਗੇ ਜਿਹੜਾ ਪਾਣੀ ਖੜਨ ਤੋਂ ਬਾਅਦ ਹੋਰ ਕਿੰਨਾ ਕੁ ਤੁਹਾਨੂੰ ਲੱਗਦਾ ਕਿ ਇਹ ਨੁਕਸਾਨ ਹੋਰ ਹੋ?
ਹਾਂਜੀ। ਨੁਕਸਾਨ ਤਾਂ ਜੀ ਜਿਵੇਂ ਜਿਵੇਂ ਕੋਈ ਫਰਸ਼ ਸੁੱਕੇਗਾ ਜੀ, ਪਾਣੀ ਸੁੱਕੇਗਾ, ਉਵੇਂ ਤਰੇੜਾਂ ਵਧੀ ਜਾਂਦੀਆਂ ਜੀ ਉਹ ਜੀ।
ਹਾਂਜੀ
ਹਾਂਜੀ।
ਹਾਂ ਹਾਂ ਹਾਂਜੀ,
ਹਾਂਜੀ, ਜਿਵੇਂ ਜਿਵੇਂ ਪਾਣੀ ਸੁੱਕਦਾ ਜੀ, ਉਵੇਂ ਜਿਵੇਂ ਫਰਸ਼ ਬਹਿੰਦੇ ਜੀ, ਉਵੇਂ ਤਰੇੜਾਂ ਵਧੀ ਜਾਂਦੀਆਂ ਜੀ ਹੁਣ ਤਾਂ।
ਹੂੰ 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 ਹਾਂ, ਆ ਵੀ ਦਿਖਾਓ ਇੱਧਰ ਘਰ ਲੈ ਖਲਾਓ ਬਾਈ।
ਹਾਂ ਹਾਂ, ਇਸ ਕਰ ਦਿਖਾ ਦਿਓ ਜੀ। ਹਾਂਜੀ।
ਸੋ ਤੁਹਾਨੂੰ ਇਹਨਾਂ ਘਰਾਂ ਦੇ ਜਿਹੜੇ ਮੈਂ ਹਾਲਾਤ ਲਗਾਤਾਰ ਦਿਖਾਈ ਜਾਂਦਾ, ਮੇਰੇ ਦਾਨੇ ਵਾਲੇ ਪਿੰਡ ਦੇ ਨੇ। ਹੌਲੀ ਹੌਲੀ ਜਿਹੜੀਆਂ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ, ਨੁਕਸਾਨ ਵਿਜ਼ੀਬਲ ਹੁੰਦਾ ਜਾ ਰਿਹਾ। ਆ ਤਰੇੜ ਤੁਹਾਨੂੰ ਉੱਪਰ ਤੋਂ ਲੈ ਕੇ ਥੱਲੇ ਤੱਕ ਜਿਹੜੀ ਹੈ ਬਾਹਰ ਨਜ਼ਰ ਆ ਰਹੀ ਹੈ ਕਿ ਪਾਣੀ ਦਾ ਜਿਹੜਾ ਬੈਠਣ ਤੋਂ ਮਗਰੋਂ ਜਿਹੜਾ ਨੁਕਸਾਨ ਹੋਇਆ ਉਹ ਜਿਹੜਾ ਤੁਸੀਂ ਦੇਖ ਸਕਦੇ ਹੋ। ਅੰਦਰ ਘਰ 'ਚ ਦੇਖਦੇ ਕੁੜੀਏ ਕਿਹੜੇ ਪਾਸੇ ਆ? ਲੈ ਦੱਸੋ ਕਿੱਥੇ ਕਿੱਥੇ ਹੋਇਆ ਨੁਕਸਾਨ?
ਆਹ ਰਸੋਈ ਵਿੱਚ, ਆ ਅੰਦਰਲੇ ਕਮਰੇ 'ਚ, ਉਹ ਸਟੋਰ ਵਿੱਚ ਸਾਰੇ।
ਹੂੰ ਹੂੰ ਇਹ ਕਦੋਂ ਮੀਂਹ ਤੋਂ ਬਾਅਦ ਕਿੰਨਾ ਕੁ ਅੱਗੇ ਹੋਣਾ ਸ਼ੁਰੂ ਹੋਇਆ?
ਮੀਂਹ ਤੋਂ ਬਾਅਦ ਦੋ ਇੱਕ ਦੋ ਦਿਨਾਂ ਤੱਕ ਹੋ ਗਏ ਸੀ।
ਅੱਛਾ, ਸੋ ਮੀਂਹ ਤੋਂ ਬਾਅਦ ਲਗਾਤਾਰ ਜਿਹੜਾ ਦੇਖੋ ਫਰਸ਼ਾਂ ਜਿਹੜੀਆਂ। ਕਿੱਥੇ ਬੇਟਾ?
ਤੇ ਕੰਧਾਂ ਨਾਲ ਨਾ
ਹਾਂ ਦੱਸੀ ਕਿੱਥੇ? ਅੱਛਾ, ਹੂੰ ਹੂੰ ਹੋਰ ਕਿੱਥੇ ਹੈ?
ਉਹ ਚੁੰਡ ਚੋਂ।
ਹੋਰ ਦਿਖਾ ਕਿੱਥੇ?
ਹਾਂ ਬੋਲ ਕੇ ਹਾਂ ਵੀ।
ਅੱਛਾ, ਹਾਂ ਹਾਂ, ਲੈ ਦਿਖਾ, ਅੱਗੇ ਹੋ ਕੇ ਦਿਖਾ ਮੈਨੂੰ।
ਇੱਧਰ।
ਹਾਂ, ਆ ਵੀ ਦਿਖਾ, ਆ ਦਿਖਾਓ ਇੱਧਰ। ਆਉਣਾ ਬੇਟਾ ਆਉਣਾ। ਸੋ ਆ ਤੁਸੀਂ ਦੇਖ ਰਹੇ ਹੋ, ਤੁਹਾਨੂੰ ਹੋਰ ਕਮਰਿਆਂ 'ਚ ਵੀ ਦਿਖਾਉਣਾ। ਬੱਚਾ ਦੇਖ ਲਓ, ਬੱਚੇ ਨੂੰ ਵੀ ਆਪਦਾ ਨੁਕਸਾਨ ਜਿਹੜਾ ਨਾ ਉਹ ਇੱਕ ਤਰ੍ਹਾਂ ਨਾਲ ਉਹਨੂੰ ਇਹ ਹੁੰਦਾ ਵੀ ਆਹ ਦੇਖੋ ਕਿੰਨਾ, ਹਾਂ ਆਹ ਦੇਖੋ, ਹੈਂ ਕਿੱਥੇ ਦਿਖਾ, ਹੱਥ ਕਰਕੇ ਹਾਂ। ਹੂੰ ਹੂੰ ਸਾਰੀ ਪਾਟ ਗਈ ਉੱਤੋਂ।
ਜਿੰਨੇ ਵੀ ਘਰ ਆਏ।
ਹਾਂ, ਸਾਰੀ ਪਾਟ ਗਈ, ਆਹ ਕੰਧ ਪਾਟ ਗਈ ਹੈਂ। ਸੋ ਕਹਿਣ ਤੋਂ ਬਾਅਦ ਵੀ ਲਗਭਗ ਘਰ ਦੇ ਉੱਤੇ ਕਾਫੀ ਜਿਹੜਾ ਡੈਮੇਜ ਹੋਇਆ। ਇਹ ਰਿਪੇਅਰ ਕਿਵੇਂ ਹੋਏਗੀ, ਇਹਦੇ ਲਈ ਜਿਹੜਾ ਇੱਕ ਖਾਸ ਟੈਕਨੀਕਲੀ ਮਦਦ ਦੀ ਲੋੜ ਹੈ। ਸੋ ਇਹ ਤਸਵੀਰਾਂ ਜਿਹੜੀਆਂ ਤੁਸੀਂ ਪਿੰਡ ਦਾਨੇ ਵਾਲੇ ਤੋਂ ਦੇਖ ਰਹੇ ਹੋ, ਆਪਾਂ ਹੋਰ ਘਰ ਵੀ ਤੁਹਾਨੂੰ ਦਿਖਾਉਣੇ ਆ। ਆਜੋ ਅਸੀਂ ਲਗਾਤਾਰ ਜਿਹੜਾ ਜਲਦੀ ਕੋਸ਼ਿਸ਼ ਕਰਦੇ ਹਾਂ ਕਿ ਤੁਹਾਨੂੰ ਥੋੜ੍ਹੇ ਸਮੇਂ ਦੇ ਵਿੱਚ, ਕਿਉਂਕਿ ਸਾਰੇ ਘਰ ਤਾਂ ਨਹੀਂ ਦਿਖਾਏ ਜਾ ਸਕਦੇ। ਸੋ ਸੱਠ ਸਾਲ ਹੋ ਗਏ, ਸੱਠ ਸਾਲ ਕਹਿੰਦੇ ਆ ਵੀ ਮੈਂ ਆਪਣੀ ਉਮਰ ਦੇ ਵਿੱਚ ਮੀਂਹ ਨਹੀਂ ਦੇਖਿਆ। ਆ ਲਗਾਤਾਰ ਤੁਸੀਂ ਤਰੇੜਾਂ ਜਿਹੜੀਆਂ ਨੇ ਘਰਾਂ ਦੇ ਉੱਤੇ ਦੇਖ ਰਹੇ ਹੋ।
ਆ ਨਵੇਂ ਘਰ 'ਚ ਵੀ ਆ ਗਈ ਕੰਧ ਹੀ ਡਿੱਗ ਪਈ। ਅੱਛਾ, ਪਰਲਾ ਪਾਸਾ ਸਾਰਾ ਤੁਸੀਂ ਦੇਖ ਸਕਦੇ ਹੋ ਕੰਧਾਂ ਡਿੱਗੀਆਂ ਨੇ। ਉਹ ਦੂਰ ਦਰਾਡੇ ਬਾਗਾਂ ਦੇ ਵਿੱਚ ਪਾਣੀ ਹਜੇ ਵੀ ਖੜਾ ਹੈ ਹਜੇ। ਹੂੰ ਹੂੰ ਆਪਣੇ ਬਾਈ ਪਿੰਡ ਕਿੰਨੇ ਕੁ ਥਾਂ 'ਚ ਪਾਣੀ ਖੜਾ ਸੀਗਾ ਇਹ ਕੋਈ?
ਇਹ ਜੀ ਬਾਈ ਜੀ ਹੋਊਗਾ ਵੀਹ ਪੱਚੀ ਕਿੱਲਿਆਂ ਥਾਂ 'ਚ ਪਾਣੀ 'ਚ।
ਇਹ ਤੇ ਬਾਗ ਬੂਗ ਦਾ ਨੁਕਸਾਨ ਇੱਧਰ?
ਹਾਂ ਜੀ। ਬਾਗਾਂ ਨੁਕਸਾਨ ਵੀ ਹਜੇ ਤੇ ਕਾਲੇ ਹੋਏ ਪਏ ਪਾਣੀ ਸਾਰੇ ਬਾਗ ਉੱਤੇ।
ਹੂੰ
ਜਿਹੜੀ ਮੱਕੀ ਸੀ ਲੋਕਾਂ ਦੀ ਜਾਂ ਹੋਰ ਕੋਈ ਵੀ ਫਸਲ ਸੀਗੀ ਸਾਰੀ, ਉਹ ਪਾਣੀ ਕਾਲਾ ਹੋ ਗਿਆ ਜਮਾਂ ਤੇ ਮੱਚਣਾ ਸ਼ੁਰੂ ਹੋ ਗਿਆ ਜੀ।
ਹੂੰ
ਹਾਂ ਜੀ, ਆਹ ਹਜੇ ਤਾਈਂ ਪਾਣੀ ਵੇਖ ਲਓ ਜੀ ਪਰਲੇ ਵਣ 'ਚ ਕਿੰਨਾ ਖੜਾ ਹੈਗਾ ਤੇ ਉਹ ਉਹਦਾ ਨੁਕਸਾਨ ਕੀ ਹੋਇਆ ਹੀ ਹੈ ਜਿਹੜਾ।
ਹਾਂ ਹਾਂ ਵੀ ਹਜੇ ਤੱਕ ਇਹ ਨੁਕਸਾਨ ਜਿਹੜਾ ਹੈਗਾ ਉਹਦੇ ਹੌਲੀ ਹੌਲੀ।
ਹਾਂਜੀ, ਹੋ ਹੀ ਜਾਂਦਾ ਜੀ।
ਇਹ ਤਾਂ ਜੀ ਪਾਣੀ ਸੁੱਕ ਗਿਆ, ਪਾਣੀ ਸੁੱਕਣ ਤੋਂ ਬਾਅਦ ਬੂਟੇ ਹੌਲੀ ਹੌਲੀ ਸੁੱਕ ਰਹੇ ਆ।
ਹੂੰ
ਇਹ ਸਾਰੇ ਬੂਟੇ ਨਾਲ ਨਾਲ ਸਾਰੇ ਸੁੱਕੀ ਜਾਂਦੇ ਜੀ ਹੌਲੀ ਹੌਲੀ।
ਹੂੰ ਹੂੰ ਹੂੰ
ਬਾਗਾਂ ਦੇ ਬੂਟੇ ਸੁੱਕੀ ਜਾਂਦੇ ਆ, ਮੱਕੀਆਂ ਸੀ ਉਹ ਡੁੱਬ ਗਈਆਂ ਜੀ।
ਹੂੰ ਹੂੰ
ਤੇ ਜਿਹੜੇ ਖੇਤਾਂ 'ਚ ਢਾਣੀਆਂ ਉਹਨਾਂ ਦਾ ਵੀ ਨੁਕਸਾਨ ਹੋਇਆ ਜੀ।
ਜੀ।
ਨਾਲ ਨਾਲ ਡਿੱਗੀਆਂ। ਖਾਲ ਸੀ ਸਾਡੇ, ਸ਼ਾਖ ਹੈ ਜਿਹੜੀ, ਉਹ ਖਾਲ ਦੀ ਸ਼ਾਖ ਵੀ ਸਾਰੀ ਬਹਿ ਗਈ ਤੁਰੋ ਤੁਰ।
ਹਾਂ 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 ਹੂੰ
ਦਸ ਕਿੱਲੇ ਸ਼ਾਖ ਉਹ ਜਦੋਂ ਮੀਂਹ ਆਇਆ ਸਾਰੀ ਐਂ ਡਿੱਗ ਪਈ, ਨਵੀਂ ਬਣੀ ਹੋਈ।
ਇਹ ਵੀ ਬਿਲਕੁਲ ਨੁਕਸਾਨ ਕਾਫੀ ਵੱਡੇ ਪੱਧਰ ਤੇ ਹੋਇਆ। ਮੀਂਹ ਪਏ ਨੇ, ਇੱਕ ਤਰਾਸਦੀ ਆਈ ਹੈ। ਹੋਰ ਵੀ ਤੁਹਾਨੂੰ ਦਿਖਾਉਣੇ ਆ। ਸੋ ਲਗਾਤਾਰ ਜਿਹੜਾ ਮੈਂ ਤੁਹਾਨੂੰ ਨੁਕਸਾਨ ਦਿਖਾ ਰਿਹਾ ਘਰਾਂ ਦੇ ਵਿੱਚ, ਇੱਕ ਡਰ ਤੇ ਸਹਿਮ ਵਾਲਾ ਮਾਹੌਲ ਹੈ। ਅੱਛਾ ਚਾਚਾ, ਇੱਕ ਗੱਲ ਦੱਸੋ, ਜਿਹੜਾ ਮੀਂਹ ਹੈ ਜਿਹੜਾ ਤੁਸੀਂ ਦੇਖਿਆ, ਇਹ ਕਿੰਨੇ ਸਾਲਾਂ ਬਾਅਦ ਆਏ ਮੀਂਹ ਦੇਖਿਆ ਇਹ?
ਇਹ ਤਾਂ ਬਹੁਤ ਸਾਲਾਂ ਬਾਅਦ ਵੇਖਿਆ ਜੇ, ਇਹ ਜਿਹਾ ਮੀਂਹ ਵੇਖਿਆ ਹੀ ਨਹੀਂ ਅਸੀਂ ਜੀ, ਇਹ ਜਿਹਾ ਮੀਂਹ ਨਹੀਂ ਵੇਖਿਆ ਸੀ।
ਹਾਂ ਹੂੰ
ਇਹ ਮੰਨ ਲਓ ਐਡਾ ਤਕੜਾ ਮੀਂਹ ਨਹੀਂ ਵੇਖਿਆ। ਘੰਟੇ ਘੰਟੇ ਠਹਿਰ ਕੇ, ਦੋ ਦੋ ਘੰਟੇ ਠਹਿਰ ਕੇ ਤਾਂ ਆ ਜਾਂਦਾ ਸੀ, ਪਰ ਇਹ ਲਗਾਤਾਰ ਛੇ ਸੱਤ ਘੰਟੇ ਇਹ ਜਿਹਾ ਨਹੀਂ ਵੇਖਿਆ।
ਹੂੰ ਹੂੰ
ਇਹਨੇ ਸਾਹ ਹੀ ਨਹੀਂ ਲਿਆ, ਜਿਉਂ ਵਰਨ ਲੱਗਿਆ ਨਾ ਸਾਹ ਹੀ ਨਹੀਂ ਲਿਆ।
ਹੂੰ ਤੇ ਨੁਕਸਾਨ ਪਿੰਡ ਦਾ ਕਿੰਨਾ ਕੁ, ਕਿਹੜੇ ਹਿਸਾਬ ਨਾਲ ਹੋਇਆ? ਜਿਹੜਾ ਤੁਸੀਂ ਤਾਂ ਹੁਣ ਇੰਨਾ ਹੋ ਗਏ, ਐਡਾ ਨੁਕਸਾਨ ਕੋਈ ਘਰਾਂ ਦਾ ਵੀ ਨਹੀਂ ਦੇਖਿਆ ਹੋਣਾ ਇੰਨਾ।
ਨਾ ਨਹੀਂ ਦੇਖਿਆ ਨਾ ਨੁਕਸਾਨ ਕਿਸੇ ਦਾ ਘਰਾਂ 'ਚ ਨਹੀਂ ਵੇਖਿਆ ਨਾ ਨੁਕਸਾਨ ਜਿੰਨਾ ਐਤਕੀ। ਸਾਰਾ ਸਾਡੇ ਫਰਸ਼ ਫੁਰਸ਼ ਸਾਰੇ ਪੱਟ ਗਏ, ਉਹ ਸਾਰੇ ਕੰਧਾਂ ਚੱਲ ਗਈਆਂ, ਉਹ ਤਰੇੜਾਂ ਚੱਲ ਗਈਆਂ ਸਾਰੀਆਂ।
ਹਾਂ ਹਾਂ ਆਜੋ ਦਿਖਾਓ ਹੈਂ।
ਤੇ
ਸੋ ਆਹ ਦੇਖ ਸਕਦੇ ਹੋ ਜੀ ਤੁਸੀਂ, ਜਿੱਥੇ ਵਾਧਰਾ, ਵਾਧਰੇ ਦੇ ਉੱਤੇ ਦੋ ਹਜ਼ਾਰ ਦਸ ਦਾ ਘਰ ਬਣਿਆ, ਕੋਈ ਬਾਹਲਾ ਪੁਰਾਣਾ ਘਰ ਨਹੀਂ। ਤੇ ਅੰਦਰ ਵੀ ਤੁਹਾਨੂੰ, ਹਾਂ ਹਾਂ ਸੋ ਆਜੋ ਆਜੋ ਅੰਦਰ ਦਿਖਾ। ਤੇ ਇਹ ਜਿਹੜਾ ਤੁਸੀਂ ਘਰ ਸਾਰਾ ਤੁਹਾਨੂੰ ਦੱਸ ਰਿਹਾ ਵੀ ਦੋ ਹਜ਼ਾਰ ਦਸ ਦਾ ਬਣਿਆ, ਕੋਈ ਬਾਹਲੇ ਪੁਰਾਣੇ ਘਰ ਨਹੀਂ ਹੈਗੇ ਇਹ। ਤੇ ਆ ਜਾ ਵੀ ਅੱਗੇ ਆ ਜਾਓ, ਦਿਖਾਓ ਜੀ। ਹਾਂ, ਕਿਹੜੇ ਪਾਸੇ ਬੇਟਾ? ਅੱਛਾ, ਸਮਾਨ ਡਰਦੇ ਮਾਰੇ ਸਾਰਾ ਬਾਹਰ ਕੱਢ ਲਿਆ। ਦਿਖਾਓ ਅੰਦਰ ਸਾਰਾ ਜਿਹੜਾ ਇੱਕ ਤਰ੍ਹਾਂ ਨਾਲ ਆਹ ਦੇਖੋ ਤਰੇੜਾਂ ਚੱਲ ਗਈਆਂ ਪਿੱਛੋਂ।
ਇਹ ਸਾਰੀਆਂ ਤਰੇੜਾਂ ਚੱਲੀਆਂ, ਉਹ ਗੁੱਠ ਸਾਰੀ ਪਾਟ ਗਈ ਮਗਰੋਂ।
ਹੂੰ ਹੂੰ ਫਿਰ ਇਹਦਾ ਹੱਲ ਕੀ ਨਿਕਲੂਗਾ? ਕਿਵੇਂ ਇਹ ਬਣੂਗੀ, ਇਹ ਰਿਪੇਅਰ ਹੋਊ ਜਾਂ ਕਿਵੇਂ, ਕਿ ਕੀ ਲੱਗਦਾ ਤੁਹਾਨੂੰ ਕੀ ਹੱਲ?
ਵੇਖੋ ਜੀ, ਹੁਣ ਕੀ ਕਹਿ ਸਕਦੇ ਆ, ਗਰੀਬ ਬੰਦਿਆਂ ਨੂੰ ਢਾਹ ਕੇ ਬਣਾਉਣਾ ਵੀ ਮੁਸ਼ਕਲ ਹੈ।
ਹੂੰ ਹੂੰ ਸੋ ਸਾਰੀ ਫਰਸ਼ ਜਿਹੜੀ ਆ ਉਹ ਬੈਠ ਗਈ ਹੈ ਇਹ, ਤੁਸੀਂ ਦੇਖ ਰਹੇ ਹੋ ਇਹ। ਸੋ ਅੱਗੇ ਇੱਕ ਡਰ ਵਾਲਾ ਮਾਹੌਲ ਹੈ, ਘਰ ਖਾਲੀ, ਕਮਰੇ ਖਾਲੀ ਕਰਕੇ ਸਮਾਨ ਬਾਹਰ ਕੱਢ ਕੇ ਦਿੱਤਾ ਤੇ ਵੀ ਨੁਕਸਾਨ ਜਿਹੜਾ ਨਾ ਹੋ ਜੇ। ਸੋ ਆਪਣੇ ਆਪ ਚ
ਹਾਂ, ਜਦੋਂ ਬਾਰਿਸ਼ ਆਉਣ ਲੱਗੀ, ਸਾਰੇ ਤਰੇੜਾਂ ਛੱਡੀਆਂ, ਉਦੋਂ ਫਿਰ ਦਵਾ ਦਾ ਸਮਾਨ ਕੱਢਿਆ ਬਾਹਰ ਅਸੀਂ, ਬੱਚਿਆਂ ਨੂੰ ਬਾਹਰ, ਫਿਰ ਰਾਤ ਨੂੰ ਬਾਹਰ ਪਏ ਤੇ ਫਿਰ ਪੱਖੇ ਪੁੱਖੇ ਲਾ ਕੇ ਤੇ ਸਾਰਾ ਸਮਾਨ ਬਾਹਰ ਕੱਢਿਆ।
ਹੂੰ ਹੂੰ ਹਾਂ ਹਾਂ
ਤੇ ਮਗਰ ਬਾਰਿਸ਼ ਬੰਦ ਹੋਈ ਨਹੀਂ, ਬਾਰਿਸ਼ ਵੱਧਦੀ ਜੇ ਸਮਾਨ ਕੱਢਿਆ ਸੀ, ਆਖਿਆ ਵੀ ਸਮਾਨ ਕੱਢ ਲਈਏ, ਕਮਰੇ ਪਾਟੀ ਜਾਂਦੇ ਆ।
ਹੂੰ ਹੂੰ
ਆਹ ਫਰਸਾ ਸਾਰਾ ਪਟ ਗਿਆ ਜੀ, ਆ ਵੇਖੋ ਨਾ, ਆਹ ਤੋੜ ਇਹ ਲੰਮੀ ਤਰੇੜ ਚੱਲੀ ਹੈ ਲੰਮੀ, ਉਹ ਕੰਧ ਵੀ ਸਨੀ।
ਜੀ ਹੂੰ ਹੂੰ ਲੰਮੀ ਚੱਲ ਗਈ।
ਹਾਂ ਹਾਂ, ਤੇ ਉਹ ਵੀ ਪਟ ਹੇਠ ਦੀ ਪਾਣੀ ਚੱਲ ਗਿਆ ਇਹਦੇ।
ਹਾਂ, ਵੀ ਇਹ ਹੇਠੋਂ ਦੀ ਪਾਣੀ ਚੱਲ ਗਿਆ, ਕਹਿਣ ਤੋਂ ਮਤਲਬ ਹੂੰ ਹੂੰ
ਹਾਂ, ਪਾਣੀ ਮਗਰ ਇੰਨਾ ਨਾ ਹੋ ਗਿਆ ਜੀ, ਉਸ ਟਾਈਮ ਨਾ ਇੰਨਾ ਨਾ ਪਾਣੀ ਸੀਗਾ।
ਸੋ ਹੋਰ ਘਰ ਵੀ ਤੁਹਾਨੂੰ ਜੀ ਜੀ ਮੈਂ ਦੇਖ ਦਿਖਾਓ ਜੀ, ਦਿਖਾਓ ਦਿਖਾਓ ਦਿਖਾਓ। ਨੁਕਸਾਨ ਜਿਹੜਾ ਆ ਸਾਰਾ ਤੋਂ ਵਿਜ਼ੀਬਲ ਹੈ ਜੀ, ਤਰੇੜਾਂ ਪੂਰਕੀਆਂ ਜਿਹੜੀਆਂ ਨੇ ਘਰਾਂ ਦੀਆਂ। ਸੋ ਮਗਰ ਜਿਹੜਾ ਹੁਣ ਕੰਧ ਤੇ ਛੱਤ ਦੇ ਵਿੱਚ ਇੱਕ ਜਿਹੜਾ ਗੈਪ ਕ੍ਰੀਏਟ ਹੋ ਗਿਆ, ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਜਿਹੜੀ ਛੱਤ ਹੈ ਕਿਹਦੇ ਸਹਾਰੇ ਖੜੀ ਹੈ ਤੇ ਕੰਧ ਜਿਹੜੀ ਹੈ ਲਗਾਤਾਰ ਆਪਦਾ ਗੈਪ ਛੱਡਦੀ ਜਾਏਗੀ। ਇਹ ਘਟਣ ਦੀ ਥਾਂ ਤੇ ਵਧਣ ਦਾ ਅੰਦੇਸ਼ਾ ਜ਼ਰੂਰ ਕਿਹਾ ਜਾ ਸਕਦਾ। ਹੁਣ ਇੱਥੇ ਟੈਕਨੀਕਲ ਸਪੋਰਟ ਦੀ ਲੋੜ ਹੈ ਕਿ ਟੈਕਨੀਕਲੀ ਜਿਹੜੀਆਂ ਇਹ ਕਿਸ ਤਰ੍ਹਾਂ ਜਿਹੜਾ ਆਪਾਂ ਇਹ ਘਰਾਂ ਦਾ ਬਚਾਓ ਕਰ ਸਕਦੇ ਹਾਂ। ਨਾ ਸ਼ੈਫੀ, ਤੁਸੀਂ ਦੇਖਿਆ ਕਿੰਨੇ ਕੁ ਘਰ ਜਿਹੜੇ ਨੇ, ਕਿੰਨਾ ਕੁ ਨੁਕਸਾਨ ਸਰਕਾਰ ਤੱਕ ਕਿੰਨਾ ਕੁ ਤੁਸੀਂ?
ਸਾਡੇ ਜੀ ਤਕਰੀਬਨ ਸੌ ਡੇਢ ਸੌ ਮਕਾਨਾਂ ਦਾ ਨੁਕਸਾਨ ਹੋਇਆ, ਜਿਵੇਂ ਕਿ ਪਿਛਲੀ ਬਾਰਿਸ਼ ਆਈ ਸੀ, ਬਾਗਾਂ ਦਾ ਵੀ ਭਾਰੀ ਨੁਕਸਾਨ ਹੈ। ਇਸ ਕਰਕੇ ਅਸੀਂ ਤਾਂ ਅਪੀਲ ਕਰਦੇ ਹਾਂ ਵੀ ਮੁਆਵਜ਼ਾ ਦਿੱਤਾ ਜਾਵੇ ਤੇ ਇਹੀ ਹੈ ਵੀ ਜੋ ਨੁਕਸਾਨ ਹੋਇਆ ਇਹਦੀ ਭਰਪਾਈ ਕਰਨੀ ਬਹੁਤ ਮੁਸ਼ਕਲ ਹੈ ਤੇ ਜੋ ਤੁਹਾਡੇ ਮਾਧਿਅਮ ਰਾਹੀਂ ਅਸੀਂ ਚਾਹੁੰਦੇ ਹਾਂ ਵੀ ਸੀ ਐਮ ਸਾਹਿਬ ਤੱਕ ਆਵਾਜ਼ ਪਹੁੰਚੇ ਤੇ ਇਹਦਾ ਵੱਧ ਤੋਂ ਵੱਧ ਮੁਆਵਜ਼ਾ ਦੇਣ।
ਸੋ ਹਾਂਜੀ ਮੈਂਬਰ ਸਾਹਿਬ, ਕੀ ਜਿਹੜਾ ਘਰਾਂ ਦੇ ਵਿੱਚ ਜਿਹੜਾ ਤੁਸੀਂ ਵੇਖਿਆ ਕਿ ਆਪਣੇ ਗਰੀਬਾਂ ਦਾ ਕਿੰਨਾ ਕੁ ਨੁਕਸਾਨ ਹੋਇਆ, ਬਾਗਾਂ ਦਾ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਨੁਕਸਾਨ ਤਾਂ ਬਾਈ ਤੁਸੀਂ ਵੇਖਿਆ ਹੀ ਹੁਣ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਮਕਾਨ ਵੀ ਮ- ਮੰਨ ਲਓ ਡੈਮੇਜ, ਸਾਰੇ ਮਕਾਨ ਡੈਮੇਜ ਹੋ ਗਏ। ਅਤੇ ਮਕ ਆਪਣੇ ਨਾ ਇੱਧਰ ਤੁਹਾਨੂੰ ਜਾ ਕੇ ਵਿਖਾਵਾਂਗੇ, ਬਾਗਾਂ ਦੇ ਵਿੱਚ ਪਾਣੀ ਵੀ ਖੜ੍ਹਾ ਜੀ, ਬਾਗ ਨੁਕਸਾਨ ਹੋਈ ਜਾਂਦਾ, ਬਾਗ ਬੂਟੇ ਮੱਚੀ ਜਾਂਦੇ ਆ ਅਤੇ ਨਰਮੇ ਦਾ ਨੁਕਸਾਨ ਹੋ ਗਿਆ, ਮੱਕੀ ਦਾ, ਸਬਜ਼ੀਆਂ ਲਾਈਆਂ ਸੀ ਲੋਕਾਂ ਵਿਚਾਰਿਆਂ, ਸਬਜ਼ੀਆਂ ਸਾਰੀਆਂ ਖਰਾਬ ਹੋ ਗਈਆਂ ਜੀ।
ਹੂੰ
ਅਤੇ ਹੁਣ ਵੱਧ ਤੋਂ ਵੱਧ ਮੁਆਵਜ਼ਾ ਮਿਲਣਾ ਚਾਹੀਦਾ, ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਜੀ। ਤੁਸੀਂ ਚਲੋ ਬਹੁਤ ਧੰਨਵਾਦ ਤੁਹਾਡਾ, ਤੁਸੀਂ ਇੱਥੇ ਪਹੁੰਚੇ ਹੋ, ਆਏ ਹੋ।
ਜੀ ਹਾਂਜੀ
ਪੁੱਤਾਂ ਵਾਂਗੂ ਪਾਲੇ ਬਾਗ ਹੁੰਦੇ ਆ ਜੀ, ਆਪਾਂ ਲਾ ਹੀ ਲੈਂਦੇ ਆ ਵੀ ਪੰਦਰਾਂ ਵੀਹ ਸਾਲ ਲੱਗ ਜਾਂਦੇ ਆ ਇਹਨੂੰ ਤਿਆਰ ਕਰਨ ਲਈ, ਤੇ ਤੁਹਾਡੇ ਸਾਹਮਣੇ ਹੀ ਹੈ, ਪਾਣੀ ਦੇ ਨਾਲ ਭਾਰੀ ਨੁਕਸਾਨ ਹੋਈ ਜਾਂਦਾ।
ਹੂੰ ਹੂੰ ਜੀ। ਸੋ ਤੁਸੀਂ ਦੇਖ ਰਹੇ ਹੋ ਕਿ ਇੱਕ ਜਿਹੜਾ ਦਰਦ ਅੰਦਰਲਾ ਨੁਕਸਾਨ ਦਾ, ਉਹ ਹਰ ਆਸਮਾਨ ਪਰਿਵਾਰਾਂ ਨੂੰ ਬਾਹਰ ਕੱਢ ਕੇ, ਕੋਈ ਨਹੀਂ ਜੀ, ਕੋਈ ਟਕਾ ਰਹਿਣ ਦਿਓ, ਕੋਈ ਗੱਲ ਨਹੀਂ, ਹਾਂ ਪਤਾ ਹੀ ਹੈ ਜੀ, ਪਤਾ ਲੱਗ ਜਾਂਦਾ ਵੀ ਸਮਾਨ ਹੀ ਹੈ ਇਹ, ਤੇ ਸਾਰਾ ਡਰ ਦਾ ਮਾਹੌਲ ਹੈ, ਸਮਾਨ ਬਾਹਰ ਕੱਢਿਆ ਹੋਇਆ, ਤਰਪਾਲਾਂ ਦਿੱਤੀਆਂ ਨੇ, ਕੋਈ ਸ਼ੈਲਟਰ ਦਾ ਇੰਤਜ਼ਾਮ ਨਹੀਂ। ਇਹ ਸਥਿਤੀ ਮੇਰੇ ਆਪਣੇ ਜੱਦੀ ਪਿੰਡ ਦਾਨੇ ਵਾਲੇ ਦੀ ਹੈ ਤੇ ਉਮੀਦ ਕਰਦੇ ਹਾਂ ਕਿ ਦੇਖੋ ਨੁਕਸਾਨ ਦੀ ਭਰਪਾਈ ਤਾਂ ਨਹੀਂ ਹੋ ਸਕਦੀ, ਪਰ ਘੱਟੋ ਘੱਟ ਜਿਹੜਾ ਡੈਮੇਜ ਹੈ ਉਹ ਕੰਟਰੋਲ ਕੀਤਾ ਜਾਵੇ।
ਵੀ ਸਫਾਈ ਕਰਾਉਣ ਇਹ, ਤਾਂ ਕਿ ਸਾਨੂੰ ਇਹ ਸਮੱਸਿਆ ਅੱਗੇ ਤੋਂ ਨਾ ਝੱਲਣੀ ਪਵੇ। ਇਹੀ ਸਾਡੀ ਅਪੀਲ ਹੈ ਵੀ ਕਿ ਨਾ ਸਫਾਈ ਕਰਾਓ, ਹਜੇ ਵੀ ਕੁਛ ਨਹੀਂ ਵਿਗੜਿਆ ਜੇ ਸਫਾਈ ਹੋ ਜੇ ਤਾਂ।
ਸੋ ਚੈਨਲ ਦੇ ਜ਼ਰੀਏ ਮੈਂ ਲਗਾਤਾਰ ਪਿਛਲੇ ਪੰਦਰਾਂ ਦਿਨ, ਮਤਲਬ ਕਿ ਕਹਿਣ ਤੋਂ ਬਾਅਦ ਪੰਦਰਾਂ ਦਿਨ ਨਹੀਂ ਕਹਿ ਸਕਦੇ, ਇੱਕ ਤਰੀਕ ਤੋਂ ਲੈ ਕੇ ਅੱਜ ਤੇਰਾਂ ਹੋ ਗਈ, ਚੌਦਾਂ ਚੜ੍ਹਨ ਵਾਲੀ ਹੈ। ਪਹਿਲੇ ਦਿਨ ਤੋਂ ਹੀ ਅਸੀਂ ਇਸ ਗੱਲ ਦੀ ਰਿਪੋਰਟਿੰਗ ਕਰਦੇ ਆ ਰਹੇ ਹਾਂ। ਸਰਕਾਰ ਤੱਕ ਹਜੇ ਆਵਾਜ਼ ਨਹੀਂ ਪਹੁੰਚੀ, ਸਰਕਾਰੀ ਨੁਮਾਇੰਦਿਆਂ ਨੇ ਅਸੈਸਮੈਂਟ ਨਹੀਂ ਕਰਾਈ। ਅਸੈਸਮੈਂਟ ਤੋਂ ਜ਼ਿਆਦਾ ਜ਼ਰੂਰੀ ਹੈ ਜਿਹੜਾ ਨੁਕਸਾਨ ਹੋ ਰਿਹਾ ਇਹਨੂੰ ਰੋਕਣਾ। ਹੁਣ ਇਹਨੂੰ ਰੋਕਣਾ ਉਹ ਕੌਣ ਰੋਕੂਗਾ? ਕਿਉਂਕਿ ਇਹਦੇ ਲਈ ਇੰਜੀਨੀਅਰਸ ਦੀ ਲੋੜ ਹੈ। ਪਾਣੀ ਦਬ ਰਿਹਾ ਤਾਂ ਕੋਈ ਐਸੀ ਟੈਕਨੀਕਲੀ ਜਿਹੜੀ ਸਪੋਰਟ ਦਿੱਤੀ ਜਾਵੇ ਤਾਂ ਜੋ ਅੱਗੇ ਨੁਕਸਾਨ ਨਾ ਹੋਵੇ। ਇਸ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰ ਦੇਣਾ। ਕੈਮਰਾਮੈਨ ਕਰਨ ਦੇ ਨਾਲ ਮੈਂ ਸਵਰਨ ਸਿੰਘ ਦਾਨੇਵਾਲੀਆ, ਆਪਣੇ ਜੱਦੀ ਪਿੰਡ ਦਾਨੇ ਵਾਲੇ ਸਤਕੋਸੀ ਤੋਂ।